ਭਗਵਾਨ ਰਾਮ ਦੇ ਨਾਮ ਚੋਂ ਬੂ ਆਉਣ ਲੱਗੀ। ਸੈਕੂਲਰਿਜ਼ਮ ਦੀ ਭਾਸ਼ਾ ਕੀ ਹੈ ਸਾਹਿਬ? ਵਾਟ ਸੈਕੂਲਰਿਜ਼ਮ ਦੀ ਡੈਫੀਨੇਸ਼ਨ ਕੀ ਹੈ? ਹਰੇਕ ਬੰਦੇ ਨੂੰ ਆਪਣਾ ਧਰਮ ਮੰਨਣ ਦਾ ਅਖਤਿਆਰ ਹੈ, ਪਰ ਆਹ ਅਖਤਿਆਰ ਕਿਸੇ ਨੂੰ ਨਹੀਂ ਕਹਿੰਦਾ ਵੀ ਕਿਸੇ ਦੂਜੇ ਦੇ ਧਰਮ ਦਾ ਤੁਸੀਂ ਅਪਮਾਨ ਕਰੋ। ਪਰ ਪ੍ਰੋਬਲਮ ਰੈਣਾ ਜੀ ਬੜੀ ਵੱਡੀ ਗੱਲ ਕਹਿ ਕੇ ਗਏ ਇੱਥੇ, ਪਤਾ ਨਹੀਂ ਕਿਸੇ ਨੇ ਧਿਆਨ ਕੀਤਾ ਕਿ ਨਹੀਂ ਕੀਤਾ। ਰੌਲਾ ਸਿਰਫ ਭਗਵਾਨ ਰਾਮ ਦਾ ਨਹੀਂ ਸਾਹਿਬ, ਵੀ ਦੂਜੇ ਕਿਤੇ ਕੇ ਬੈਠਣ ਵੀ ਸਾਡੇ ਭਗਵਾਨ ਨੂੰ ਤਾਂ ਨਹੀਂ ਕਿਹਾ। ਭਗਵਾਨ ਤਾਂ ਸਾਰਿਆਂ ਦੇ ਇੱਕੋ ਹੀ ਹੁੰਦਾ ਹੈ। ਸ਼ੀਤਲ ਜੀ, ਕੋਈ ਹੈ ਫਰਕ? ਮੈਨੂੰ ਦੱਸੋ, ਸਾਰਿਆਂ ਦੇ ਇੱਕੋ ਹੀ ਭਗਵਾਨ ਹੈ। ਭਗਵਾਨ ਤਾਂ ਇੱਕੋ ਹੀ ਹੈ, ਆਪਾਂ ਅਲੱਗ ਅਲੱਗ ਨਾਮ ਤੋਂ ਜਾਣਦੇ ਹਾਂ। ਪਰ ਇਹਨਾਂ ਸ਼ੇਰਾਂ ਨੇ ਜਿਹੜੇ ਭਗਵਾਨ ਰਾਮ ਦਾ ਵਿਰੋਧ ਕਰ ਰਿਹਾ, ਬਖਸ਼ਿਆ ਇਹਨਾਂ ਨੇ ਕਿਸੇ ਨੂੰ ਵੀ ਨਹੀਂ। ਆ ਜਿਹੜੀ ਗੱਲ ਕਹਿ ਕੇ ਗਏ ਹੈ ਰੈਣਾ ਜੀ, ਕੱਲ ਉਹਨਾਂ ਦੇ ਪੁਰਾਣੇ ਮੁੱਖ ਮੰਤਰੀ ਦਿੱਲੀ ਵਾਲੇ ਦੋ ਮਹੀਨੇ ਦੇ ਚਾਰ ਕਿੰਨੇ ਦੋ ਮਹੀਨੇ ਰਹਿ ਕੇ ਗਏ ਹੈ, ਅਤੀਸ਼ੀ ਜੀ ਨੇ ਜਿਹੜੀ ਦਿੱਲੀ ਵਿਧਾਨ ਸਭਾ ਦੇ ਗੁਰੂ ਮਹਾਰਾਜ ਤੇਗ ਬਹਾਦਰ ਜੀ ਦੇ ਵਾਸਤੇ ਮਤਾ ਪੈ ਰਿਹਾ ਸੀ, ਜਿਹੜੀ ਭਾਸ਼ਾ ਬੋਲੀ ਹੈ, ਇਹ ਵੀਡੀਓ ਦੀ ਗੱਲ ਕਰ ਰਹੇ, ਉਹਨਾਂ ਨੇ ਵਿਧਾਨ ਸਭਾ 'ਚ ਕਿਹਾ, ਵਿਧਾਨ ਸਭਾ 'ਚ ਔਨ ਰਿਕਾਰਡ ਹੈ, ਜਿਹਦੇ 'ਚ ਉਹਨੇ ਗੁਰੂ ਸਾਹਿਬ ਦਾ ਜਿਸ ਤਰ੍ਹਾਂ ਕੰਪੈਰੀਜ਼ਨ ਕੀਤਾ ਹੈ, ਮੈਂ ਸਮਝਦਾ ਕਿਸੇ ਬੰਦੇ ਨੂੰ ਸ਼ੋਭਾ ਨਹੀਂ ਦਿੰਦਾ ਕਿਸੇ ਧਰਮ ਨਾਲ ਸੰਬੰਧਿਤ ਹੋਵੇ। ਉਹ ਤਾਂ ਇੱਕ ਮੁੱਖ ਮੰਤਰੀ ਰਹੇ ਹੈ ਸਾਹਿਬ, ਉਹ ਤਾਂ ਚਿਹਰਾ ਹੈ। ਤੇ ਜਿੱਥੇ ਉਹਨਾਂ ਨੇ ਨਹੀਂ ਬਖਸ਼ਿਆ, ਇੱਥੇ ਜਿਹੜੇ ਕਹਿੰਦੇ ਆ, ਮੈਂ ਬੇਅਦਬੀ ਨਹੀਂ ਹੋਣ ਨਹੀਂ ਦੇਣੀ, ਗੁਰੂ ਮਹਾਰਾਜ ਦੇ ਉੱਤੇ ਬੇਅਦਬੀ ਹੋਣ ਨਹੀਂ ਦੇਣੀ, ਉਹਨਾਂ ਦੀ ਇੱਕ ਵੀਡੀਓ ਤੁਰੀ ਫਿਰਦੀ ਹੈ ਇੱਥੇ, ਪਤਾ ਨਹੀਂ ਕਿਸੇ ਨੇ ਦੇਖੀ ਹੈ ਕਿ ਨਹੀਂ ਦੇਖੀ। ਉਸ ਵੀਡੀਓ ਦੀ ਵੈਰਾਸਿਟੀ ਚੈੱਕ ਕਰਨ ਵਾਸਤੇ ਸਾਹਿਬ ਮਨ ਲੱਗਦਾ ਵੀ ਕੋਰਟ ਨੂੰ ਸੁਓ ਮੋਟੋ ਉਹਦਾ ਲੈਣਾ ਚਾਹੀਦਾ, ਇੱਕ ਸੰਗਿਆਨ ਲੈਣਾ ਚਾਹੀਦਾ। ਉਹ ਵੀਡੀਓ ਕੰਟਰੀ ਚੋਂ ਪੰਜਾਬ ਤੋਂ ਬਾਹਰ ਉਹਦਾ ਵਿਰਾਸਿਟੀ ਚੈੱਕ ਕਰਨੀ ਚਾਹੀਦੀ ਹੈ, ਵਾਕਈ ਕਿਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਜਨਰੇਟਿਡ ਹੈ ਜਾਂ ਜੈਨੂਇਨ ਹੈ। ਅਗਰ ਜੈਨੂਇਨ ਹੈ ਨਾ ਸਾਹਿਬ, ਫਿਰ ਮੈਂ ਨਹੀਂ ਸਮਝਦਾ ਕੁਰਸੀ ਛੱਡਣਾ ਤਾਂ ਇੱਕ ਬੜੀ ਛੋਟੀ ਜਿਹੀ ਗੱਲ ਹੈ ਸਾਹਿਬ। ਉਸ ਮੁੱਖ ਮੰਤਰੀ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਤੇ ਬਹਿਣਾ ਤਾਂ ਔਖਾ ਹੈ, ਪਰ ਉਹ ਬਹੁਤ ਵੱਡਾ ਜੁਰਮ ਹੈ। ਉਹ ਜੁਰਮ ਹੈ ਬੇਅਦਬੀ ਦਾ, ਜਿਹਦੇ ਵਾਸਤੇ ਖੁਦ Bhagwant Mann ਜੀ ਕਹਿੰਦੇ ਫਾਂਸੀ ਦੀ ਸਜ਼ਾ ਸਾਨੂੰ ਇਜਾਜ਼ਤ ਦੇਵੇ, ਕੇਂਦਰ ਸਰਕਾਰ ਤੋਂ ਭੇਜਦੇ ਆ ਜੀ ਬਣਾ ਕੇ ਮਤਾ ਪਾਇਆ ਸੀਗਾ ਇੱਕ ਸਪੈਸ਼ਲ ਸੈਸ਼ਨ ਦੇ ਅੰਦਰ, ਪਾਇਆ ਸੀ ਕਿ ਨਹੀਂ ਪਾਇਆ? ਵੀ ਜੇ ਕੋਈ ਗੁਰੂ ਮਹਾਰਾਜ ਦੀ ਬੇਅਦਬੀ ਕਰਦਾ ਹੈ, ਧਰਮਾਂ ਦੀ ਬੇਅਦਬੀ ਕਰਦਾ ਹੈ, ਤੇ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਹੋਣਾ ਆਉਣਾ ਕੀ ਹੈ, ਪਰ ਇੱਕ ਗੱਲ, ਕਿਉਂਕਿ ਅੱਜ ਕੱਲ੍ਹ ਇੱਕ ਰਿਵਾਜ ਬਣ ਗਿਆ, ਸਪੈਸ਼ਲ ਸੈਸ਼ਨ ਬੁਲਾਓ ਜੀ, ਸਪੈਸ਼ਲ ਸੈਸ਼ਨ। ਨੌ ਹੋ ਗਏ ਸ਼ਾਇਦ, ਕਾਨ ਦਾ ਦਸਵਾਂ ਸੀਗਾ, ਨੌ ਸੈਸ਼ਨ ਸਪੈਸ਼ਲ ਸੈਸ਼ਨ ਹੋ ਗਏ। ਇੱਕ ਸੈਸ਼ਨ ਇਸ bhagwant mann ਜੀ ਦੀ ਵੀਡੀਓ ਤੇ ਵੀ ਬੁਲਾਉਣਾ ਚਾਹੀਦਾ। ਬਿਲਕੁਲ ਸਰ, ਉੱਥੇ ਪਾਣੀ ਦਾ ਪਾਣੀ ਹੋ ਜਾਏ, bhagwant mann ਜੀ ਆਪਣੀ ਰਿਪੋਰਟ ਲੈ ਕੇ ਜਾਣ, ਬਾਕੀ ਸਾਥੀ ਕਾਂਗਰਸ ਵਾਲੇ ਕਾਂਗਰਸੀ ਤੇ ਕੁਝ ਨਹੀਂ ਲੈ ਕੇ ਜਾਂਦੇ ਸਾਹਿਬ। ਕਾਂਗਰਸੀਆਂ 'ਚ ਤਾਂ ਹਿੰਮਤ ਹੈ ਨਹੀਂ bhagwant mann ਦੇ ਸਾਹਮਣੇ ਖੜੇ ਹੋ ਕੇ ਗੱਲ ਕਰਨ ਦੀ। ਉਹ ਤਾਂ ਬੜੇ ਰਾਜੀ ਹੈ ਸਪੈਸ਼ਲ ਸੈਸ਼ਨ ਤੋਂ ਵੀ ਇੱਕ ਦਿਨ ਦੇ ਵਿੱਚ ਖਹਿੜਾ ਛੁੱਟ ਜਾਂਦਾ ਨੇ। bhagwant mann ਨੇ ਕਹਿਣਾ ਅੱਖਾਂ 'ਚ ਅੱਖ ਪਾ ਕੇ ਗੱਲ ਕਰੋ, ਉਹ ਤਾਂ ਬੜੇ ਖੁਸ਼ ਹੈ, ਤਾਲੀ ਵਜਾਉਂਦੇ, ਠੀਕ ਹੈ ਸਪੈਸ਼ਲ ਸੈਸ਼ਨ ਹੋਵੇ, bhagwant mann ਆਪਣੀ ਜੋ ਉਹਨਾਂ ਨੇ ਗਾਥਾ ਗਾ ਕੇ ਤੁਰ ਜਾਣ ਕਿ ਅਸੀਂ ਆਪਣੀ ਜਾਨ ਸ਼ਾਨ ਬਚਾ ਕੇ ਬਾਹਰ ਆ ਜਾਈਏ। ਇਹਨਾਂ ਨੂੰ, ਇਹ ਦੋਨੋਂ ਪਾਰਟੀਆਂ ਨੂੰ ਸਾਹਿਬ, ਕੱਲੇ ਰਾਮ ਦੇ ਨਾਮ ਚੋਂ ਨਹੀਂ ਬੂ ਆਉਣ ਲੱਗੀ ਇਹਨਾਂ ਨੂੰ, ਇਹਨਾਂ ਨੂੰ ਗਰੀਬ ਚੋਂ ਬੂ ਆਉਣ ਲੱਗੀ ਸਾਹਿਬ। ਗਰੀਬ ਚੋਂ ਬੂ ਆ ਰਹੀ ਹੈ, ਜਿਹਦਾ ਕਾਰਨ ਹੈ ਵਿਰੋਧ ਕਰ ਰਹੇ ਸਨ। ਕਿਉਂ ਮੈਂ ਕਹਿ ਰਿਹਾ ਆ ਕਰਪਸ਼ਨ ਕਿਉਂ ਹੋਈ? ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਵੀ ਸਾਢੇ ਦਸ ਹਜ਼ਾਰ ਕੇਸ ਦਰਜ ਹੋ ਗਏ, ਸਾਢੇ ਛੇ ਹਜ਼ਾਰ ਦੇ ਕਰੀਬ ਘਪਲੇ ਸਾਹਮਣੇ ਆਏ ਹੈ, ਉਹ ਕਿਉਂ ਮੈਂ ਕਹਿ ਰਿਹਾ ਘਪਲੇ ਕਿਉਂ ਹੋਏ ਸਾਹਿਬ? ਘਪਲਿਆਂ ਦੇ ਵਿੱਚ ਕੰਮ ਤਾਂ ਦਿਖਾਇਆ ਗਰੀਬ ਮਜ਼ਦੂਰ ਦੇ ਨਾਮ ਵੀ ਉਹਨਾਂ ਨੂੰ ਅਸੀਂ ਦਿਹਾੜੀਆਂ ਦੇਤੀਆਂ, ਦਿਹਾੜੀਆਂ ਦਿੱਤੀਆਂ, ਕਿਸੇ ਉਹ ਦਿਹਾੜੀਆਂ ਵਾਲਾ ਪੈਸਾ ਕਿਸੇ ਠੇਕੇਦਾਰ ਨੂੰ, ਫਰਮ ਨੂੰ ਦੇ ਕੇ ਉਹ ਉਸ ਤੋਂ ਕੰਮ ਕਰਾ ਲਿਆ। ਤੁਸੀਂ ਪੁੱਛੋਗੇ ਵੀ ਇਹਦੇ ਵਿੱਚ ਗਰੀਬ ਦੀ ਬੇਇੱਜ਼ਤੀ ਕਿੱਥੇ ਹੋ ਗਈ? ਗਰੀਬ ਦੀ ਬੇਇੱਜ਼ਤੀ ਇਸ ਕਰਕੇ ਹੋ ਗਈ ਸਾਹਿਬ, ਗਰੀਬ ਦੀ ਜਦੋਂ ਹਾਜ਼ਰੀ ਲੱਗੂਗੀ ਨਾ, ਉਹ ਸੈਂਟ ਸੁੰਟ ਲਾ ਕੇ ਨਹੀਂ ਆਉਂਦਾ, ਫੌਗ ਐ ਕਰਕੇ ਨਹੀਂ ਆਉਂਦਾ। ਗਰੀਬ ਚੋਂ ਤਾਂ ਵਿਚਾਰਾ ਚਾਰ ਦਿਨ ਸ਼ਾਇਦ ਨਹਾਇਆ ਨਾ ਹੋਵੇ, ਇਹਨੂੰ ਬਦਬੂ ਆਉਣ ਲੱਗੀ ਵੀ ਇਹਨਾਂ ਨੂੰ ਕੌਣ ਮੱਥੇ ਲਾਊਗਾ। ਠੇਕੇਦਾਰ ਨੇ ਆ ਕੇ ਨਾ ਸਿਰਫ ਸੈਂਟ ਲਾ ਕੇ ਆਊਗਾ, ਨਾਲ ਲਿਫਾਫਾ ਵੀ ਲੈ ਕੇ ਆਊਗਾ, ਲਓ ਜੀ ਇੰਨੇ ਦਾ ਕੰਮ ਸੀਗਾ ਤੇ ਇੰਨੇ ਆ ਤੁਹਾਡਾ ਹਿੱਸਾ ਬਣਦਾ, ਫੜ ਲਓ ਸਾਹਿਬ। ਅੱਜ ਜਦੋਂ ਜਿਸ ਟੈਕਨੋਲੋਜੀ ਦੀ ਗੱਲ ਕਰਕੇ ਇਹ ਰੈਣਾ ਸਾਹਿਬ, ਉਸ ਟੈਕਨੋਲੋਜੀ ਦੇ ਨਾਲ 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 ਕੇ ਵਾਈ ਸੀ ਕੀਤੀ ਹੈ ਵੀ ਹਰੇਕ ਦੇ ਪਰਸਨਲ ਅਕਾਊਂਟ 'ਚ ਫੋਟੋ ਦੀ ਇੰਡੀਵਿਜੂਅਲ ਉਹਦਾ ਬਣੂਗਾ ਕਾਰਡ ਤੇ ਉਹਦੇ ਖਾਤੇ 'ਚ ਪੈਸਾ ਜਾਊਗਾ, ਫਿਰ ਨਾ ਰਹੇਗਾ ਬਾਂਸ, ਨਾ ਵੱਜੇਗੀ ਬਾਂਸਰੀ, ਪੈਸੇ ਜਿਹਦੇ ਬਣਦੇ ਉਹਦੇ ਖਾਤੇ 'ਚ ਜਾਣਗੇ। ਤੇ ਇਹ ਸ਼੍ਰੀਮਾਨ ਇਹਨਾਂ ਦੇ ਲੀਡਰ ਇਹਨਾਂ ਦੇ ਜਿਹੜੇ ਹੈ ਉਹ ਉਹ ਮਾਲ ਕਿੱਥੋਂ ਖਾਣਗੇ? ਆਹ ਕਹਾਣੀ ਹੈ ਸਭ। ਆਹ ਸਾਰਾ ਰਾਮ ਰੌਲਾ ਆਪਣੇ ਪੈਸੇ ਬਚਾਉਣ ਦਾ ਸਾਹਿਬ, ਨਾ ਤਾਂ ਇਹਨਾਂ ਨੂੰ ਨਾਮ ਦਾ ਕੋਈ ਫਰਕ ਪੈਂਦਾ ਕਿ ਐਡਾ ਹੀ ਪਿਆਰ ਆਇਆ ਖੜਾ ਹੈ। ਅੱਜ bhagwant mann ਜੀ ਬੜੇ ਵਿਚਲਿਤ ਹੈ, ਜਾਂ ਸਾਡੇ ਵਾਲੇ ਮੇਰੇ ਪੁਰਾਣੇ ਕਾਂਗਰਸੀ ਜਿਹੜੇ ਦੋਸਤ ਯਾਰ ਦੋਸਤ ਹੈ ਇੰਨੇ ਵਿਚਲਿਤ ਹੈ ਵੀ ਮਹਾਤਮਾ ਗਾਂਧੀ ਜੀ ਦਾ ਨਾਮ ਹਟ ਗਿਆ ਤੇ ਇੱਕ ਅੱਧੀ ਸਕੀਮ ਤੁਸੀਂ ਚਾਲੂ ਕਰ ਦਿਓ, ਮਹਾਤਮਾ ਗਾਂਧੀ ਦੇ ਨਾਂ ਤੇ ਤੁਸੀਂ ਹੋਰ ਸਕੀਮ ਚਾਲੂ ਕਰ ਦਿਓ, ਰੋਕਿਆ ਕਿਹਨੇ ਤੁਹਾਨੂੰ? ਜੇ bhagwant mann ਜੀ ਦੇ ਜੋ ਜਿਸ ਕਿਸਮ ਦਾ ਗੁਰੂ ਮਹਾਰਾਜ ਦੇ ਸਾਹਮਣੇ ਕਰੀ ਜਾਂਦੇ, ਤੁਸੀਂ ਇੱਕ ਮਹਾਤਮਾ ਗਾਂਧੀ ਦੇ ਨਾਮ ਦੀ ਚਾਲੂ ਕਰ ਦਿਓ।
ਨਿਰਾ ਢਕੌਂਸਲਾ ਸਾਹਿਬ, ਟੋਟਲ ਐਬਸੋਲੂਟਲੀ ਕੋਈ ਕਾਰਨ ਨਹੀਂ ਹੈ ਵੀ ਕਿਸ ਗੱਲ ਦਾ ਵਿਰੋਧ ਹੈ। ਜਦੋਂ ਮੈਂ ਦੇਖਿਆ, ਕਿਉਂਕਿ ਦੇਖੋ ਸਾਹਿਬ, ਮੈਨੂੰ ਆਦਤ ਨਹੀਂ ਐਵੇਂ ਹਲਾ ਹਲਾ ਕਰਕੇ ਖੜਾ ਹੋ ਜਾ, ਕੋਈ ਕੁਝ ਬੋਲੀ ਜਾਂਦਾ, ਨਾ ਜੀ ਮੈਂ ਵਿਰੋਧ ਕਰਦਾ। ਉਹ ਕਹਿੰਦਾ ਮੈਂ ਨਾ ਮੰਨੂ, ਮੇਰੀ ਉਹ ਰਾਏ ਸਾਹਿਬ। ਮੈਂ ਸਮਝਣ ਦੀ ਕੋਸ਼ਿਸ਼ ਕੀਤੀ ਵੀ ਐਡੀ ਐਡੀ ਇੱਕ ਤਾਂ ਨੈਸ਼ਨਲ ਪਾਰਟੀ, ਇੱਕ ਸੌ ਚਾਲੀ ਸਾਲ ਹੋ ਗਏ ਕਾਂਗਰਸ ਨੂੰ, ਇੰਨੀ ਪੁਰਾਣੀ ਪਾਰਟੀ ਹੈ, ਕਿਸ ਗੱਲ ਦਾ ਵਿਰੋਧ ਕਰ ਰਹੀ ਹੈ? ਇਹ 'ਚ ਕੋਈ ਨਾ ਕੋਈ ਤਾਂ ਨੁਕਸ ਹੋਣਾ ਹੈ। ਆ ਜਿਹੜੀ ਸਕੀਮ ਨਈ ਆਈ ਹੈ G-RAM-G, ਇਹ 'ਚ ਕੋਈ ਨਾ ਕੋਈ ਤਾਂ ਵਿਰੋਧ ਹੋਣਾ ਹੈ, ਕੋਈ ਗੱਲ ਐਸੀ ਗੱਲ ਹੋਣੀ ਹੈ। ਮੈਨੂੰ ਤਾਂ ਸਭ ਕਿਤੇ ਨਜ਼ਰ ਆਇਆ ਨਹੀਂ। ਸੌ ਦੇ ਇੱਕ ਸੌ ਪੱਚੀ ਦਿਨ ਹੋ ਗਏ, ਜੇ ਗਰੀਬ ਦੇ ਘਰੇ ਪੈਸੇ ਜਾਂਦੇ ਆ, ਕਿਸੇ ਦੇ ਢਿੱਡ 'ਚ ਪੀੜ ਕਿਉਂ ਹੋਵੇ ਸਾਹਿਬ? ਮੈਂ ਆਪ ਪੁੱਛਣਾ ਚਾਹੁੰਦਾ, ਜੇ ਤੁਹਾਨੂੰ ਐਡਾ ਹੀ ਪਿਆਰ ਸੀਗਾ Bhagwant Mann ਜੀ ਨੂੰ ਵੀ ਪੁਰਾਣੇ ਵਾਲੀ ਸਕੀਮ ਬੜੀ ਠੀਕ ਸੀ ਜੀ, ਸੌ ਦਿਨ ਬੜੇ ਠੀਕ ਸੀ, ਇੱਕ ਸੌ ਡੇਢ ਦਾ ਇਹਨਾਂ ਤੋਂ ਸੰਭਾਲੇ ਨਹੀਂ ਜਾਣੇ ਗਰੀਬਾਂ ਤੋਂ ਪੈਸੇ, ਸਵਾ ਸੌ ਨਹੀਂ ਦੇਣੇ, ਤੁਹਾਡੇ ਤੋਂ ਤਾਂ ਸੌ ਹੀ ਨਹੀਂ ਦਿੱਤੇ ਗਏ। ਇਸ ਸਾਲ ਦੇ ਅੰਦਰ ਆ ਚੌਵੀ ਪੱਚੀ ਵਾਲਾ ਜਿਹੜਾ ਸਾਲ ਗਿਆ ਹੈ ਸਾਹਿਬ, ਸਿਰਫ ਸੌ ਦਿਨ ਚੋਂ ਛੱਬੀ ਦਿਨ ਪੰਜਾਬ ਦੀ ਐਵਰੇਜ ਔਸਤ ਕੱਢ ਲਈਏ, ਛੱਬੀ ਦਿਨ ਦਿਹਾੜੀਆਂ ਮਿਲੀਆਂ ਗਰੀਬਾਂ ਨੂੰ, ਬਾਕੀ ਦੇ ਕਿੱਧਰ ਗਏ ਚੁਹੱਤਰ ਦਿਨ? ਉਹ ਕਿੱਥੇ ਹੈ? ਉਹ ਨਹੀਂ ਦਿੱਤੇ ਗਏ ਕਿਉਂਕਿ ਕੋਈ ਠੇਕੇਦਾਰ ਨਹੀਂ ਲੱਭਿਆ। ਜਿਹਨਾਂ ਕੰਮਾਂ 'ਚ ਠੇਕੇਦਾਰ ਨਹੀਂ ਸੀ ਇਨਵੋਲਵ ਹੋ ਸਕਦਾ, ਉਹ ਦੇਣੀ ਪਈ ਮਜਬੂਰੀ 'ਚ। ਜਿੱਥੇ ਜਿੱਥੇ ਦਾਅ ਲੱਗਿਆ ਸੂਤ ਕੇ ਕੰਮ ਨੂੰ। ਸਭ ਸਾਰਾ ਦਾ ਸਾਰਾ ਕੰਮ ਆਪਣੀ ਗਲਤੀਆਂ ਦੇ ਉੱਤੇ ਪਰਦਾ ਪਾਉਣ ਦੇ ਵਿੱਚ ਹੋਇਆ। ਸਾਰੇ ਗੱਲ ਆਪਣੀ ਆਪਣੀ ਸੰਖੇਪ 'ਚ ਕਹਿ ਗਏ। ਮੈਨੂੰ ਪਤਾ ਹੈ ਠੰਡ 'ਚ ਤੁਸੀਂ ਆਏ ਹੋ, ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ ਸਾਹਿਬ। ਜ਼ਿਆਦਾ ਸਮਾਂ ਮੈਂ ਨਹੀਂ ਲੈਣਾ, ਪਰ ਤਾਂ ਮੋਟੀ ਗੱਲ, ਕਿਉਂਕਿ ਮੇਰਾ ਮੰਨਣਾ ਹੈ ਕੋਈ ਵਿਚਾਰਾ ਭੋਲਾ ਸਿਆਣਾ ਬੰਦਾ ਹੋਵੇ ਨਾ, ਉਹ ਤਾਂ ਬੈਠ ਕੇ ਸਮਝਾ ਸਕਦੇ ਹੋ, ਸਮਝ ਹੈ ਨਹੀਂ ਮੈਂ ਤਾਂ ਦੱਸੋ ਜੀ ਇਹ ਕੀ ਹੈ। ਪਰ ਜਿਹੜਾ ਪੜ੍ਹਿਆ ਲਿਖਿਆ ਸਮਝ ਬੇਵਕੂਫ ਹੋਏ ਨਾ ਜੀ, ਉਹ ਸਮਝਾਉਣਾ ਬਹੁਤ ਔਖਾ ਹੁੰਦਾ। ਉਹਨਾਂ ਵਾਸਤੇ ਮੈਂ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ ਜਿਹੜੇ ਹੈ ਬਾਹਲਾ ਬੋਲੀ ਜਾਂਦੇ ਹੈ, ਕੱਪੜਿਆਂ ਚੋਂ ਬਾਹਰ ਹੋਏ ਖੜੇ ਹੈ, ਅਸੀਂ ਤਾਂ ਅਭਿਆਨ ਚਲਾ ਦੇਣਾ ਜੀ, ਮਨਰੇਗਾ ਬਚਾਓ ਜੀ, ਫਲਾਣਾ ਬਚਾਓ ਜੀ। ਬਚਾਓ ਕੀ ਸਾਹਿਬ, ਆਪਣੀ ਅਕਲ ਬਚਾਓ, ਅਕਲ ਨੂੰ ਹੱਥ ਦਿਓ ਤੁਸੀਂ। ਅਗਰ ਇਹਨੂੰ ਗਾਗਰ 'ਚ ਸਾਗਰ ਭਰਨ ਦੀ ਗੱਲ ਆਵੇ, ਆ ਜਿਹੜਾ ਪੈਸਾ ਹੈ, ਇੱਕ ਮਿੰਟ ਸਰ, ਆ ਜਿਹੜਾ G-RAM-G ਸਕੀਮ ਹੈ, G-RAM-G ਸਕੀਮ ਦੇ ਤਹਿਤ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਦੀ ਜਾਂ ਕਿਸੇ ਵੀ ਸਰਕਾਰਾਂ ਦੀ ਮਦਦ ਕੀਤੀ ਹੈ ਵੀ ਤੁਸੀਂ ਪਿੰਡਾਂ ਦੇ ਵਿਕਾਸ ਦੇ ਵਿੱਚ ਜਿਹੜਾ ਪੈਸਾ ਲਾਉਂਦੇ ਹੋ, ਜਿਹੜੀ ਜਿਹੜੇ ਸੂਬੇ ਦੀ ਜਿੰਨੀ ਸਮਰੱਥਾ ਹੈ, ਤੁਸੀਂ ਆਪਣੇ ਇੱਕ ਸਾਲ ਦੇ ਅੰਦਰ ਦੋ ਹਜ਼ਾਰ ਕਰੋੜ ਰੁਪਇਆ ਪਿੰਡਾਂ 'ਚ ਲਾਉਂਦੇ ਹੋ, ਚਾਰ ਹਜ਼ਾਰ ਕਰੋੜ ਰੁਪਇਆ ਲਾਉਂਦੇ ਹੋ, ਉਹਦੇ 'ਚ ਸਾਡਾ ਹਿੱਸਾ ਸੱਠ ਪੈਸੇ ਹੈ। ਅਸੀਂ ਸੱਠ ਅਸੀਂ ਦਿਆਂਗੇ, ਤੁਹਾਡਾ ਜ਼ਿੰਮੇਵਾਰੀ ਸੌ ਰੁਪਏ ਦੀ ਥਾਂ ਚਾਲੀ ਪੈਸੇ ਆ ਗਈ, ਚਾਲੀ ਤੁਸੀਂ ਚਾਲੀ ਰੁਪਏ 'ਚ ਕੰਮ ਚਲਾ ਲਓ। ਚਾਲੀ ਪਰਸੈਂਟ ਤੁਹਾਡਾ, ਸੱਠ ਪਰਸੈਂਟ ਕੇਂਦਰ ਸਰਕਾਰ ਦਾ। ਇਹਦੇ ਵਿੱਚ ਕਿਸੇ ਦੇ ਕੀ ਪ੍ਰੋਬਲਮ ਕੀ, ਮੈਨੂੰ ਆਹ ਨਹੀਂ ਸਮਝ ਆਈ। ਪਿੰਡਾਂ 'ਚ ਕੰਮ ਹੋਣਾ ਜ਼ਰੂਰੀ ਹੈ, ਉਹਦੇ 'ਚ ਗਰੀਬ ਨੂੰ ਦਿਹਾੜੀ ਮਿਲਣੀ ਜ਼ਰੂਰੀ ਹੈ ਵੀ ਜੇਸੀਬੀ ਲਿਆ ਕੇ ਨਾ ਖੜੀ ਕਰ ਦਿਓ, ਠੇਕੇਦਾਰ ਨੂੰ ਨਾ ਖੜਾ ਕਰ ਦਿਓ। ਉਹਦੇ 'ਚ ਕਿਉਂ ਪ੍ਰੋਬਲਮ ਆ ਰਹੀ ਹੈ? ਮੈਂ ਵਾਰੀ-ਵਾਰੀ ਇਸ ਗੱਲ ਨੂੰ ਦੁਹਰਾਣਾ, ਕਿਉਂਕਿ ਮਨ ਤਾਂ ਕੋਈ ਹੋਰ ਲੰਬੀ ਚੌੜਾ ਇੰਟੈਲੀਜੈਂਸ ਮੇਰੇ ਕੋਲ ਤਾਂ ਹੈ ਨਹੀਂ। ਮੇਰੇ ਨਾਲ ਜਿਹੜੀ ਸੱਥਾਂ 'ਚ ਗੱਲ ਹੁੰਦੀ ਹੈ, ਸਾਡੇ ਵਾਲੇ ਇਲਾਕੇ 'ਚ ਜਿਹੜੀਆਂ ਗੱਲਾਂ ਹੁੰਦੀਆਂ ਉਹ ਦੱਸਦਾ। ਪਿੰਡਾਂ 'ਚ ਲੋਕ ਕਹਿੰਦੇ ਹੈ, ਆਪਸ 'ਚ ਘਰੇ ਕੋਈ ਗੱਲ ਕਰੀ ਜਾਂਦੇ ਸੀ, ਕਹਿੰਦੇ ਆ ਉਹ ਹੋਇਆ ਖੜਾ ਹੈ, ਕਹਿੰਦਾ ਮੋਦੀ ਸਾਹਿਬ ਦਾ ਪਾ ਰਿਹਾ ਅੱਖ 'ਚ ਸੁਰਮਾ, ਤੇ Bhagwant Mann ਵਾਲੇ ਲੋਕਾਂ ਨੂੰ ਕਹਿ ਰਿਹਾ ਕਿ ਨਹੀਂ, ਮੋਦੀ ਸਾਹਿਬ ਤੁਹਾਡੀ ਅੱਖ ਫੋੜ ਰਹੇ। ਸਾਡੇ ਬਾਈਟ ਜੀ ਕਹਿੰਦਾ ਮੈਂ ਬਹੁਤ ਗੱਲ ਲਾ ਸੁਰਮਾ ਪੈ ਕੇ ਲਾ ਰਹੇ, ਮੇਰੀ ਅੱਖ ਫੋੜੇ, ਅੱਖ ਫੋੜੀ ਜਾਂਦੇ। ਮਤਲਬ ਤੁਹਾਨੂੰ ਤੁਹਾਨੂੰ ਸੱਠ ਫੀਸਦੀ ਰੁਪਈਆ ਦੇ ਰਹੇ ਹੈ, ਚਾਲੀ ਪਰਸੈਂਟ ਤੁਹਾਡਾ, ਤੀਹ ਪਰਸੈਂਟ ਲੱਗਣਾ, ਦਸ ਪਰਸੈਂਟ ਤਾਂ ਪਹਿਲਾਂ ਦੇ ਹੀ ਜਾਂਦੇ ਸੀਗੇ। ਤੀਹ ਪਰਸੈਂਟ ਸਰਕਾਰ ਪਹਿਲਾਂ ਦੇ ਰਹੀ ਸੀ, ਦਸ ਪਰਸੈਂਟ ਤੀਹ ਦੇਣਾ ਪਊਗਾ। ਜੇ ਸਪੋਜ਼ ਕਰੋ ਪਿਛਲੇ ਸਾਲ ਤੇਰਾਂ ਸੌ ਵੀਹ ਕਰੋੜ ਰੁਪਏ ਦਾ ਟੋਟਲ ਇਹਨਾਂ ਨੇ ਇਹਦੇ ਵਿੱਚ ਖਰਚਾ ਦਿਖਾਇਆ ਹੈ ਮਨਰੇਗਾ ਦੇ ਵਿੱਚ, ਤੇ ਉਹਦੇ ਵਿੱਚ ਤੀਹ ਪਰਸੈਂਟ ਕਿੰਨਾ ਹੋਇਆ ਸਰ? ਚਾਰ ਸੌ ਕਰੋੜ ਰੁਪਏ ਨਹੀਂ ਮਿਲਣਗੇ, ਤੇਰਾਂ ਤੇ ਉਨਤਾਲੀ ਤਿੰਨ ਸੌ ਨੱਬੇ ਕਰੋੜ ਰੁਪਏ ਬਣ ਗਿਆ। ਤਿੰਨ ਸੌ ਨੱਬੇ ਕਰੋੜ ਰੁਪਏ ਦੇ ਕੇ ਜੇ ਤੁਸੀਂ ਪਿੰਡਾਂ ਦੇ ਅੰਦਰ ਤੇਰਾਂ ਸੌ ਕਰੋੜ ਰੁਪਏ ਦਾ ਕੰਮ ਕਰਾ ਸਕਦੇ ਹੋ, ਐਤਕੀ ਦੋ ਹਜ਼ਾਰ ਕਰੋੜ ਦਾ ਬਣਾ ਕੇ ਭੇਜੋ, ਤੁਹਾਡਾ ਕੀ ਲੱਗਣਾ ਉਹਦੇ 'ਚ? ਛੇ ਸੌ ਕਰੋੜ ਰੁਪਈਆ। ਉਹ ਛੇ ਸੌ ਕਰੋੜ ਰੁਪਏ ਦੀ ਐਡਵਰਟਾਈਜ਼ਮੈਂਟ ਬੰਦ ਕਰ ਦਿਓ ਤੇ ਪਿੰਡਾਂ 'ਚ ਵਿਕਾਸ ਹੋ ਜਾਊਗਾ ਸਰ। ਕਿ ਐਸੇ ਐਸੇ ਕਿਹੜੀ ਇਕਨੋਮਿਕਸ ਹੈ ਜਿਹੜੀ ਕਿਸੇ ਨੂੰ ਇਕਨੋਮਿਕਸ ਦੇ ਵਿੱਚ ਡਿਗਰੀ ਚਾਹੀਦੀ ਹੈ, ਕਿਸੇ ਨੂੰ ਸਮਝ ਨਹੀਂ ਆ ਰਿਹਾ। ਫੋਟੋ ਖਿਚਾਣੀ ਹੈ, ਪਹਿਲਾਂ ਐ ਕਰਦੇ ਸੀ ਵੀ ਇੱਕ ਮੀਟਰ ਦੇ ਕੋਲ ਖੜ ਕਰਕੇ ਪੰਦਰਾਂ ਵੀਹ ਜਨਾਨੀਆਂ ਨੂੰ ਮੂੰਹ ਜਾਂ ਢੱਕ ਕੇ ਤੇ ਫੋਟੋ ਕਰਾ ਦਿੰਦੇ ਸੀ, ਇਸ ਗਰੁੱਪ ਨੂੰ ਪੇਮੈਂਟ ਪਾਤੀ ਜੀ। ਹੁਣ ਜਿਸ ਦੇ ਖਾਤੇ 'ਚ ਜਾਊਗੀ ਉਹਦੀ ਫੋਟੋ ਲੱਗੀ ਹੋਊਗੀ, ਇੰਡੀਵਿਜੂਅਲ ਫੋਟੋ ਹੈ, ਉਹ ਜੀਓ ਟੈਗਿੰਗ ਤੇ ਉਹਦੀ ਵੈਰੀਫਿਕੇਸ਼ਨ ਜਿਹੜੀ ਹੈ ਵੀਡੀਓ ਨਾਲ, ਉਹਦਾ ਸਾਰਾ ਕੁਝ ਹੋ ਜਾਊਗਾ। ਇਸ ਪ੍ਰੋਬਲਮ ਕਿੱਥੇ ਹੈ? ਕਿਸ ਗੱਲ ਦਾ ਰੌਲਾ ਪਾ ਰੱਖਿਆ ਸਭ ਤੁਸੀਂ? ਆਪਣੀ ਕਮਜ਼ੋਰੀਆਂ ਆ ਜਿਹੜੇ ਘਪਲੇ ਘੁਟਾਲੇ ਹੈ, ਪੈਸੇ ਹੈ, ਇਹਨੂੰ ਢੱਕਣ ਵਾਸਤੇ ਲਾ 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 ਪਾ ਰੱਖੀ ਹੈ ਹਰੇਕ ਸ਼ਹਿਰਾਂ 'ਚ ਜਾ ਕੇ, ਲੋਕਾਂ 'ਚ ਜਾ ਕੇ ਅਸੀਂ ਜੀ ਭੁੱਖੇ, ਕਿਸੇ ਨੂੰ ਨਹੀਂ ਬਚਾਉਣਾ ਸਾਹਿਬ। ਆਪਣੀ ਕਮਜ਼ੋਰੀਆਂ ਆ ਜੋ ਕੁਝ ਹੋ ਰਿਹਾ ਹੈ, ਪਿਛਲੇ ਖਬਰਾਂ ਦੇਖ ਕੇ ਦੇਖੋ, ਪਿਛਲੇ ਇਸ ਨਵੇਂ ਸਾਲ ਦੇ ਸੱਤ ਦਿਨਾਂ ਦੇ ਅੰਦਰ ਨੌ ਕਤਲ ਹੋ ਗਏ ਪੰਜਾਬ ਦੇ ਅੰਦਰ।
ਨੌ ਕਤਲ ਹੋ ਗਏ। ਕੱਲ ਨਈ ਸਕੀਮ ਚਾਲੂ ਕਰਤੀ ਡਰੱਗ ਵਾਲੀ, ਕਹਿੰਦੇ ਨਵਾਂ ਇੱਕ ਮੈਂ ਉਹ ਹੁਣ ਪਿੰਡਾਂ ਨੂੰ ਲੈ ਲਿਆ, ਹੁਣ ਪੁਲਿਸ ਤੇ ਯਕੀਨ ਹਟ ਗਿਆ। ਪਹਿਲਾਂ ਤਾਂ ਕਹਿੰਦੇ ਜੜੋਂ ਕੱਢ ਦਿਆਂਗੇ। ਪਹਿਲਾਂ ਤਾਂ ਉਹ ਭਗਵੰਤ ਮਾਨ ਉਹਨੂੰ ਕੀ ਕੇਜਰੀਵਾਲ ਸਾਹਿਬ, ਕਿਉਂਕਿ ਮੁੱਖ ਮੰਤਰੀ ਤਾਂ ਕੇਜਰੀਵਾਲ ਸਾਹਿਬ ਹੀ ਹੈ ਡੀ ਫੈਕਟੋ, ਉਹ ਉੱਥੇ ਤਰਨ ਤਾਰਨ ਵਾਲੇ ਇਲੈਕਸ਼ਨ 'ਚ ਕਹਿ ਕੇ ਗਏ ਸੀ, ਮੈਂ ਗੈਂਗਸਟਰ ਨੂੰ ਸੱਤ ਦਿਨ ਦਾ ਨੋਟਿਸ ਦੇਣਾ, ਜਾਂ ਤਾਂ ਛੱਡ ਦਿਓ, ਨਹੀਂ ਨਿਬੇੜ ਦਿਆਂਗੇ। ਉਹਨਾਂ ਨੇ ਸੱਤ ਦਿਨਾਂ 'ਚ ਨੌ ਕਰਤੇ, ਲੈ ਸੰਭਾਲ ਲਓ ਕੇਜਰੀਵਾਲ ਸਾਹਿਬ। ਹੋਇਆ ਕੀ ਹੈ? ਇਸ 'ਚ ਤਾੜੀ ਵਜਾਉਣ ਵਾਲੀ ਗੱਲ ਨਹੀਂ, ਸਭ ਸ਼ਰਮ ਦਾ ਮੁਕਾਮ ਹੈ। ਜਿਨ੍ਹਾਂ ਦੇ ਘਰੇ ਸੱਥਰ ਵਸ ਗਏ, ਵਿਛ ਗਏ, ਉਹਨਾਂ ਦਾ ਮੁਕਾਮ ਹੈ। ਦੂਜੇ ਪਾਸੇ ਪਿਛਲੇ ਸਾਲ ਅਗਸਤ 'ਚ ਇਹਨਾਂ ਨੇ ਆਈ ਯੁੱਧ ਨਸ਼ੋਂ ਕੇ ਵਿਰੁੱਧ ਖਤਮ ਕਰ ਦੇਂਗੇ ਜੀ, ਪੁਲਿਸ ਨੂੰ ਇਜਾਜ਼ਤ ਦਿੱਤੀ ਜੀ, ਪੁਲਿਸ ਇਹ ਕਰ ਦੂਗੀ। ਪੁਲਿਸ ਨੇ ਕਿੰਨੇ ਹੁਣ ਕੁਝ ਦਿਨ ਪਹਿਲਾਂ ਇੱਕ ਕੀਤੀ ਸੀ, ਕਹਿੰਦੇ ਅੱਸੀ ਹਜ਼ਾਰ ਫੜ ਲਏ, ਅੱਸੀ ਹਜ਼ਾਰ ਬੰਦੇ ਫੜ ਕੇ ਅੰਦਰ ਡੱਕਤੇ, ਅੱਸੀ ਹਜ਼ਾਰ ਫੜ ਕੇ ਜੇਲ੍ਹ ਹੈ ਜੋ ਉਹ ਤੱਕਦੇ ਜੀ ਇਹਨਾਂ ਨੂੰ ਤਾਂ ਉਹ ਗੱਲ ਜਦੋਂ ਛੱਡਣੀ ਵੇ ਕਿੰਨੀ ਛੱਡੀ ਜਾਓ, ਸਭ ਕਿਹਨੇ ਜਾ ਕੇ ਆਂਕੜੇ ਉੱਤੇ ਫਰੋਲਣੇ ਹੈ।
ਜੇਲ੍ਹਾਂ ਛੱਤੀ ਹਜ਼ਾਰ। ਛੱਤੀ ਹਜ਼ਾਰ ਦੀ ਕਪੈਸਿਟੀ ਹੈ ਜੀ।
ਆਡਿਟ ਤਾਂ ਜੇ ਪੈਸਿਆਂ ਦਾ ਨਹੀਂ ਹੈ, ਬੰਦਿਆਂ ਦਾ ਕਿੱਥੇ ਆਡਿਟ ਹੁੰਦਾ? ਤੇ ਅੱਸੀ ਹਜ਼ਾਰ ਛੱਡਤੀ। ਉਦੋਂ ਕਹਿੰਦੇ ਸੀਗੇ, ਯਾਦ ਕਰਿਓ ਸਾਹਿਬ, ਆਪਣੀ ਯਾਦਾਸ਼ਤ ਬੜੀ ਛੋਟੀ ਆ, ਆਪਾਂ ਦੋ ਦਿਨਾਂ ਬਾਅਦ ਕੋਈ ਹੋਰ ਖਬਰ ਆ ਜਾਂਦੀ, ਉਸ ਪਾਸੇ ਤੁਰ ਪੈਂਦੇ ਆ। ਬਤਾਓ ਪ੍ਰਧਾਨ ਜੀ, ਉਦੋਂ ਜਦੋਂ ਯੁੱਧ ਨਸ਼ੇ ਦੇ ਵਿਰੁੱਧ ਚਾਲੂ ਕੀਤਾ ਸੀ, ਇਹਨਾਂ ਨੇ ਇੱਕ ਟੈਲੀਫੋਨ ਨੰਬਰ ਦਿੱਤਾ ਸੀਗਾ ਵੀ ਇਸ ਟੈਲੀਫੋਨ ਨੰਬਰ ਦੇ ਉੱਤੇ ਕੋਈ ਵੀ ਬੰਦਾ ਇਨਫੋਰਮੇਸ਼ਨ ਦੇਊਗਾ, ਸੀਕ੍ਰੇਟ ਰੱਖਾਂਗੇ ਤੇ ਅਸੀਂ ਉਹਨਾਂ ਨੂੰ ਫੜ ਕੇ ਲੈ ਕੇ ਆਵਾਂਗੇ। ਤੇ ਉਹ ਨੰਬਰ ਜਿਹੜਾ ਹੈ ਡੀਜੀਪੀ, ਡਾਇਰੈਕਟਰ ਜਨਰਲ ਪੁਲਿਸ ਦੇ ਦਫ਼ਤਰ ਉਹ ਮੋਨੀਟਰ ਕਰੂਗਾ। ਆਈ ਆਈ ਸੀ ਮੇਰੇ ਕੋਲ ਸਾਰੇ ਮੇਰੇ ਕਾਗਜ਼ ਪੱਤਰ ਮੇਰੇ ਕੋਲ ਆ, ਇੱਥੇ ਮੰਚ ਤੇ ਨਹੀਂ, ਬਾਅਦ ਚ ਜਾ ਕੇ ਮੈਂ ਜੇ ਬੈਠਣਾ ਪ੍ਰੈਸ ਵਾਲੇ ਨਾਲ ਵੀ ਗੱਲ ਕਰੂੰਗਾ ਸਾਥੀਆਂ ਨਾਲ। ਤੇ ਕੱਲ ਇਹਨਾਂ ਨੇ ਫੇਰ ਇੱਕ ਮੀਟਿੰਗ ਕਰਤੀ, ਕਹਿੰਦੇ ਜੀ ਇਹ ਦੂਜਾ ਫੇਜ਼ ਚਾਲੂ ਹੋ ਰਿਹਾ ਵੀ ਅਸੀਂ ਪਿੰਡਾਂ ਦੀ ਕਮੇਟੀਆਂ ਬਣਾਵਾਂਗੇ, ਪਿੰਡਾਂ ਦੇ ਵਿੱਚ ਲੋਕਾਂ ਨੂੰ ਇਕੱਠਾ ਕਰਕੇ ਰਾਤ ਨੂੰ ਠੀਕਰਾ ਪਹਿਰਾ ਲੱਗਿਆ ਕਰੂਗਾ। ਸ਼ਾਬਾਸ਼ ਏ। ਤੇ ਆ ਜਿਹੜੀ ਨਫਰੀ ਭਰਤੀ ਕਰ ਰੱਖੀ ਹੈ ਪੰਜਾਬ ਦੇ ਅੰਦਰ, ਪਰ ਕੈਪੀਟਾ ਸਾਰਿਆਂ ਤੋਂ ਜ਼ਿਆਦਾ ਪੁਲਿਸ ਹੈ, ਸਭ ਤੋਂ ਜ਼ਿਆਦਾ ਪੰਜਾਬ 'ਚ ਹੈ, ਸਭ ਤੋਂ ਜ਼ਿਆਦਾ ਤਨਖਾਹ ਪੁਲਿਸ ਨੂੰ ਕਰਕੇ ਤੇ ਮਿਲਦੀ ਹੈ ਪੰਜਾਬ 'ਚ ਮਿਲਦੀ ਹੈ। ਹਿੰਦੁਸਤਾਨ 'ਚ ਅਗਰ ਸਭ ਤੋਂ ਜ਼ਿਆਦਾ ਕਿਸੇ ਕਾਂਸਟੇਬਲ ਦੀ ਤਨਖਾਹ ਇੱਥੇ ਹੈ। ਉਹ ਸਾਰੇ ਨਕਾਰਾ। ਤੇ ਹੁਣ ਕਹਿੰਦੇ ਆ ਠੀਕਰੀ ਪਹਿਰਾ ਲੱਗਿਆ ਕਰੂਗਾ, ਅਸੀਂ ਕਮੇਟੀਆਂ ਬਣਾ ਦੇਣੀਆਂ, ਸੈਲਫ ਡਿਫੈਂਸ ਜਿਹੜੀ ਹੈ ਕਮੇਟੀ ਵਿਲੇਜ ਤੇ ਸੈਲਫ ਡਿਫੈਂਸ ਉਹਨਾਂ ਨੇ ਕਰਨੀ ਹੈ। ਤੁਹਾਡਾ ਤੁਹਾਡਾ ਖਰਚਾ ਕਿਉਂ ਪਰ ਕੇ ਭਗਵੰਤ ਮਾਨ ਜੀ ਚੱਲੋ ਕਰੇ, ਇਹਨਾਂ ਨੂੰ ਭੇਜੋ ਕੇਜਰੀਵਾਲ ਸਾਹਿਬ ਨੂੰ ਉੱਥੇ ਆਪਣਾ ਸੈਲਫ ਡਿਫੈਂਸ ਕਮੇਟੀ ਘਰੇ ਬਣਾ ਲੈਣ। ਤੇ ਨਾਲ ਇੱਕ ਨੰਬਰ ਹੋਰ ਦਿੱਤਾ ਹੈ, ਭੁੱਲ ਗਏ ਭਗਵੰਤ ਮਾਨ ਜੀ, ਕਿਤੇ ਲੋੜ ਚ ਹੋਣੇ, ਪਤਾ ਨਹੀਂ ਕਿਸ ਟਾਈਮ ਮੀਟਿੰਗ ਕੀਤੀ, ਉਦੋਂ ਸ਼ਾਇਦ ਧਿਆਨ ਨਹੀਂ ਰਿਹਾ। ਕਹਿੰਦੇ ਇੱਕ ਨੰਬਰ ਮੈਂ ਦੇ ਰਹਾ ਹੂੰ, ਅਬ ਨया ਚਾਲੂ ਕਰ ਰਹੇ, ਇੱਕ ਨਵਾਂ ਨੰਬਰ ਦੇਤਾ।
ਇੱਕ ਨਵਾਂ ਨੰਬਰ ਦੇਤਾ। ਫਰਕ ਕੀ ਹੈ? ਉਹ ਨੰਬਰ ਕਹਿੰਦਾ ਚੀਫ ਮਿਨਿਸਟਰ ਖੁਦ ਮੋਨੀਟਰ ਕਰੂਗਾ। Clear cut no confidence motion in the Punjab Police, we D G P ਦੇ ਦਫ਼ਤਰ ਤੋਂ ਨਹੀਂ ਸੰਭਾਲਿਆ ਗਿਆ, ਹੁਣ Bhagwant Mann ਜੀ ਸੰਭਾਲ ਲੈਣਗੇ। ਪਰ ਮਾੜਾ ਜਿਹਾ ਟਾਈਮ ਵੀ ਦੱਸ ਦਿੰਦੇ ਵੀ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਮੈਂ ਸੰਭਾਲ ਸਕਦਾ, ਕਿਉਂਕਿ ਜ਼ਿੰਮੇਵਾਰੀ ਦਾ ਤਾਂ ਚੌਵੀ ਘੰਟੇ ਰਿਪੋਰਟ ਆਣੀ ਹੈ। ਉਹਨਾਂ ਦਾ ਹਿਸਾਬ ਕਿਤਾਬ ਤਾਂ ਲਿਮਟਿਡ ਟਾਈਮ ਹੈ ਸਾਹਿਬ। ਉਹਨਾਂ ਦੇ ਆਪ ਬਹੁਤ ਬੜੇ ਰਜੇਵੇਂ ਹੈ, ਉਧਰ ਉਲਝੇ ਰਹਿੰਦੇ ਹੈ। ਸਭ ਖੇਡ ਬਣਾ ਰੱਖਿਆ ਇਹਨਾਂ ਨੇ, ਖੇਡ ਬਣਾ ਰੱਖਿਆ ਇਹਨਾਂ ਨੇ। ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੋ ਰਿਹਾ। ਮੈਂ ਇੱਕ ਗੱਲ ਦੀ ਵੈਸੇ ਵਧਾਈ ਦੇਣਾ ਚਾਹੂੰਗਾ ਮਾਨ ਸਾਹਿਬ ਨੂੰ। ਸਾਰੇ ਕਹਿਣਗੇ ਤੂੰ ਇੱਕ ਪਾਸੇ ਤਾਂ ਬੜੀ ਤੂੰ ਤੂੰ ਆਪ ਕਹਿੰਦਾ ਉਹ ਕਾਂਗਰਸ ਵਾਲਾ ਉਹ ਲੀਡਰ ਵਾਂਗ ਹੋ ਗਿਆ, ਉਹਦੀ ਚਮਚਾਗਿਰੀ ਲੱਗਿਆ। ਮੈਂ ਜਿਹੜੀ ਵਧਾਈ ਬਣਦੀ ਹੈ ਬਣਦੀ ਹੈ ਸਭ। ਉਹ ਵਧਾਈ ਇਸ ਗੱਲ ਦੀ ਹੈ ਵੀ ਕਲਾਕਾਰ ਬਹੁਤ ਵਧੀਆ, ਜਿਹੜਾ ਕੰਮ ਕਰਦੇ ਸੀਗੇ, ਜਿਸ ਕੋ ਕਾਮ ਉਸੀ ਕੋ ਸਾਜੇ, ਵਾਕਈ ਸਿਰੇ ਲਾਤੀ ਗੱਲ। ਅੱਜ ਪੰਜਾਬ ਦੇ ਅੰਦਰ ਨਹੀਂ, ਸੋਮਾ ਸਾਹਿਬ ਬੜੇ ਮੈਂ ਬੜੇ ਫੈਕਟ ਨਾਲ ਗੱਲ ਹੈ। ਮੈਂ ਤਾਂ ਇਸ ਬਾਤ ਤੋਂ ਕਹਿ ਰਿਹਾ, Bhagwant Mann ਜੀ ਸੁਣਦੇ ਹੋਣੇ, ਖੁਸ਼ ਵੀ ਬਹੁਤ ਹੋਣੇ ਵੀ ਘੱਟੋ ਘੱਟ ਕਹਿੰਦਾ ਬੀਜੇਪੀ ਦਾ ਪ੍ਰਧਾਨ ਜਿਹੜਾ ਹੈ ਮੇਰੀ ਤਾਰੀਫ ਕਰੀ ਜਾਂਦਾ। ਤਾਰੀਫ ਕਰਾਂ ਨਾ ਕਿਸੇ ਲੋਕਾਂ ਦੇ। ਪਹਿਲਾਂ ਹੁੰਦਾ ਸੀ ਵੀ ਮੁੰਡਾ ਜਵਾਨ ਹੋ ਗਿਆ, ਨੌਕਰੀ ਲਾਵਾਂਗੇ। ਹੁਣ ਕਿਤੇ ਆ ਹੁੰਦਾ ਸੀਗਾ ਵੀ ਮੁੰਡਾ ਘਰੇ ਮੁੜ ਕੇ ਆਊਗਾ ਕਿ ਨਾ ਆਊਗਾ, ਪਤਾ ਨਹੀਂ, ਬਾਹਰ ਹਾਲਾਤ ਹੈ ਜੀ। ਲੈ ਅੱਜ ਦੇ ਦਿਨ ਪਿੰਡਾਂ 'ਚ ਕਿਤੇ ਜਾ ਕੇ ਚਾਹ ਦੇ ਪਿਆਲੇ 'ਚ ਗਰੀਬ ਤੋਂ ਗਰੀਬ ਘਰ 'ਚ, ਅਮੀਰ ਤੋਂ ਅਮੀਰ ਘਰ 'ਚ ਬੈਠ ਕੇ ਆਪਸ 'ਚ ਗੱਲ ਕਰ ਲੋ। ਮੇਰੀ ਮਾਤਾਵਾਂ ਭੈਣਾਂ ਬੈਠੀਆਂ, ਇਹਨਾਂ ਨੂੰ ਪੁੱਛ ਲਓ ਵੀ ਤੁਹਾਡਾ ਦਿਮਾਗ ਤੇ ਸਭ ਤੋਂ ਪਹਿਲਾਂ ਕਿਹੜਾ ਬੋਝ ਰਹਿੰਦਾ? ਉਹ ਬੋਝ ਬਾਝ ਹਟ ਕੇ ਸਾਰੇ, ਨਾ ਨੌਕਰੀਆਂ ਦਾ ਬੋਝ, ਨਾ ਕੋਈ ਮਹਿੰਗਾਈ ਜਾਂ ਕਿਸੇ ਗੱਲ ਦੀ ਗੱਲ ਨਹੀਂ ਕੋਈ ਕਰਦਾ। ਅੱਜ ਕੱਲ ਗੱਲ ਆ ਕਰਦੇ ਹੈ ਵੀ ਦੇਖਿਓ ਮੇਰਾ ਜਵਾਕ ਕਿਤੇ ਨਸ਼ੇ ਨੂੰ ਨਾ ਲੱਗੇ। ਆ ਆ ਆ ਆ Bhagwant Mann ਜੀ ਦੇਖੋ, ਆ ਜਿਹੜਾ ਨਵਾਂ ਫੇਜ਼ ਚਾਲੂ ਕੀਤਾ ਨਸ਼ੇ ਵਾਲਾ, ਆ ਹੀ ਹੈ ਸਭ ਵੀ ਲੋਕ ਉਹਦੇ ਉਸ ਪਾਸੇ ਤੁਰੇ ਰਹਿਣ, ਕੋਈ ਨਾ ਪੁੱਛੇ। ਇੱਕ ਪਾਸੇ ਮਨਰੇਗਾ ਛੇੜਤਾ, ਕਹਾਣੀ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਉਹਨਾਂ ਦਾ ਤਾਰੀਫ ਕਰਨੀ, ਧੰਨਵਾਦ ਕਰਨਾ ਚਾਹੀਦਾ ਪ੍ਰਧਾਨ ਮੰਤਰੀ ਜੀ ਦਾ ਵੀ ਪਿੰਡਾਂ ਦੇ ਵਿਕਾਸ ਦੇ ਵਾਸਤੇ ਤੁਸੀਂ ਦਰਵਾਜ਼ੇ ਖੋਲ੍ਹਤੇ ਗਰੀਬਾਂ ਦੇ ਘਰੇ। ਸਾਹਿਬ ਇੱਕ ਸੌ ਬਿਲਕੁਲ ਜਿਹੜੀ ਰੈਣਾ ਸਾਹਿਬ ਗੱਲ ਕਰਕੇ ਗਏ, ਸੁਸ਼ੀਲ ਜੀ ਗੱਲ ਕਰਕੇ ਗਏ, ਇੱਥੇ ਕਿਸਾਨ ਤੇ ਮਜ਼ਦੂਰ ਇੱਕ ਗੱਡੀ ਦੇ ਦੋ ਪਹੀਏ ਹੈ। ਇਹਨਾਂ ਦੇ ਵਿੱਚ ਇੱਥੇ ਆ ਕਰੋਨਾ ਦੇ ਅੰਦਰ ਵੀ ਦੇਖਿਆ ਨਹੀਂ ਸੀ ਕਿੰਨੇ ਜ਼ਮੀਂਦਾਰ ਅੱਗੇ ਸਟੇਸ਼ਨਾਂ ਤੇ ਖੜੇ ਸੀ ਵੀ ਸਾਨੂੰ ਕੰਮ ਕਰਨ ਵਾਲਾ ਨਹੀਂ ਮਿਲਦੇ ਜੀ, ਬਾਹਰੋਂ ਉਹ ਗੱਡੀ ਆਊਗੀ ਫਿਰ ਦੇਖ ਕੇ ਕਰਾਂਗੇ, ਉੱਥੋਂ ਬਿਹਾਰ ਤੋਂ, ਯੂਪੀ ਤੋਂ ਗੱਡੀ ਆਊਗੀ। ਤੇ ਜੇ ਤੁਸੀਂ ਉਹਨਾਂ ਦਿਨਾਂ 'ਚ ਜਦੋਂ ਮਜ਼ਦੂਰ ਨੂੰ ਇੱਥੇ ਨੌਕਰੀ ਮਿਲਣ ਦਾ ਸਾਧਨ ਹੈ, ਕੰਮ ਚੱਲ ਰਿਹਾ ਹੈ, ਕਟਾਈ ਚੱਲ ਰਹੀ ਹੈ, ਬਿਜਾਈ ਚੱਲ ਰਹੀ ਹੈ, ਇਹਦੇ ਵਿੱਚ ਕੀ ਕਿਹੜਾ ਇਹਨਾਂ ਨੂੰ ਮਾੜਾ ਕਰਤਾ ਸਾਹਿਬ? ਕਹਿੰਦੇ ਨਹੀਂ ਜੀ, ਸੱਠ ਦਿਨ ਦੀ ਕੱਟ ਨਹੀਂ ਦਿੱਤੀ। ਰੈਣਾ ਜੀ ਕਹਿ ਕੇ ਗਏ ਇੱਕ ਸੌ ਵੀਹ ਦੀ ਜਗ੍ਹਾ ਇੱਕ ਸੌ ਅਠਾਈ ਦਿਨ ਹੋ ਗਏ।
ਸੌ ਦੀ ਥਾਂ ਇੱਕ ਸੌ ਸੱਠ ਦਿਨ ਹੋਰ ਪਾਤੇ, ਇੱਕ ਸੌ ਅੱਸੀ ਦਿਨ ਦੀ ਉਹਨਾਂ ਨੂੰ ਦਿਹਾੜੀ ਪੱਕੀ ਕਰਤੀ। ਸੱਠ ਦਿਨ ਕਿਸਾਨਾਂ ਨੂੰ ਖੇਤੀ 'ਚ ਉਧਰ ਕੰਮ ਮਿਲ ਜੂਗਾ ਤੇ ਇਹਨਾਂ ਦਾ ਢਿੱਡ ਭਰ ਜੂਗਾ। ਸੋ ਸਭ ਮੇਰੀ ਬੇਨਤੀ ਇੰਨੀ ਹੈ, ਤਕੜੇ ਹੋ ਕੇ ਇਸ ਗੱਲ ਨੂੰ ਸਮਝੋ ਤੇ ਜਿਹੜੇ ਲੋਕ ਗੁੰਮਰਾਹ ਕਰਨ ਆਵੇ ਤੁਹਾਨੂੰ ਆ ਕੇ, ਚਾਹੇ ਆਪ ਵਾਲੇ ਹੈ ਚਾਹੇ ਕਾਂਗਰਸ ਵਾਲੇ ਹੈ, ਉਹਨਾਂ ਨੂੰ ਕੋਈ ਜਵਾਬ ਦੇਣ ਦਾ ਲੋੜ ਨਹੀਂ ਸਾਹਿਬ। ਉਹਨਾਂ ਨੂੰ ਤਾਂ ਫਤਿਹ ਬੁਲਾ ਦਿਆ ਕਰੋ, ਜੈ ਰਾਮ ਜੀ, ਐਸੇ ਸਾਰੀ ਗੱਲ ਆ ਜਾਣੀ, ਸਭ ਕੁਝ ਨਿਬੜ ਜਾਣਾ। ਸਭ ਆਪ ਹੀ ਆਪ ਜਵਾਬ ਆ ਗਿਆ, ਜੈ ਰਾਮ ਜੀ, ਤੁਸੀਂ ਚਲੋ ਜੀ, ਖਤਮ ਕਰੋ ਗੱਲ ਨੂੰ। ਤੇ ਜਿੱਥੇ ਤਾਈਂ, ਕਿਉਂਕਿ ਇਹ ਰਾਜਨੀਤਿਕ ਮੰਚ ਹੈ, ਇੱਕ ਗੱਲ ਮੈਂ ਕਹੂੰਗਾ ਸਾਥੀਓ, ਇਸ ਕਰਕੇ ਨਹੀਂ ਵੀ ਮੈਂ ਬੀਜੇਪੀ ਦੇ ਮੰਚ ਤੋਂ ਬੋਲ ਰਿਹਾ, ਬੀਜੇਪੀ ਦੇ ਪ੍ਰਧਾਨ ਦੇ ਤੌਰ ਤੇ ਬੋਲ ਰਿਹਾ। ਮੇਰੇ ਇੱਕ ਤੁਹਾਨੂੰ ਇੱਕ ਸਵਾਲ ਸਮਝ ਲਓ ਸਭ, ਇੱਥੇ ਕਿੰਨੇ ਕੁ ਲੋਕ ਹੈ ਜਿਨ੍ਹਾਂ ਨੂੰ ਦੇਸ਼ ਦੇ ਮੁੱਖ ਮੰਤਰੀਆਂ ਦੇ ਨਾਮ ਦਾ ਪਤਾ ਹੈ ਵੀ ਇੰਨੇ ਜੀ ਅਠਾਈ ਸੂਬਿਆਂ ਦੇ ਵਿੱਚ ਆਹ ਮੁੱਖ ਮੰਤਰੀ ਹੈ ਤੇ ਸਾਨੂੰ ਆਹ ਇਹਨਾਂ ਦਾ ਨਾਮ ਪਤਾ ਹੈ? ਹੋ ਸਕਦਾ ਕਈਆਂ ਨੂੰ ਤਾਂ ਹਿਮਾਚਲ ਵਾਲੇ ਉਹਨਾਂ ਦਾ ਨਾਮ ਛੋਟਾ ਸੌਖਾ ਜਿਹਾ ਸੁੱਖੂ ਸੁੱਖੂ ਕਰਕੇ ਅੱਧੇ ਦਾ, ਮੇਰੇ ਖਿਆਲ ਇੱਥੇ ਤਾਂ ਇਨਕਲੇਵ ਹੀ ਹਿਮਾਚਲ ਇਨਕਲੇਵ, ਰਾਠੌੜ ਸਾਹਿਬ ਦੇ ਤਾਂ ਬਗਲ ਚ ਤਾਂ ਹਿਮਾਚਲ ਬੈਠਾ, ਇੱਥੇ ਬੈਠੇ ਹੈ। ਸ਼ਾਇਦ ਜੰਮੂ ਕਸ਼ਮੀਰ ਦਾ ਪਤਾ ਹੋਵੇ ਕਿਸੇ ਨੂੰ, ਕੇਰਲਾ ਦਾ ਪਤਾ ਹੈ ਕਿ ਸਭ ਕੇਰਲਾ ਦਾ ਮੁੱਖ ਮੰਤਰੀ ਕੌਣ ਹੈ? ਕਿਸੇ ਨੂੰ ਝਾਰਖੰਡ ਦੇ ਮੁੱਖ ਮੰਤਰੀ ਦਾ ਪਤਾ ਕੌਣ ਹੈ? ਇੱਕ ਤਾਂ ਮੈਂ ਕਹਿ ਸਕਦਾ ਇੱਕ ਮੁੱਖ ਮੰਤਰੀ ਦਾ ਨਾਮ ਸਾਰਿਆਂ ਨੂੰ ਪਤਾ ਹੈ। ਕਿਹੜੇ ਦਾ ਪਤਾ ਹੈ? ਹਾਂ, ਹਲੋ, ਕਿਉਂ? ਹੈਂ? ਨਾਮ ਪਿਆਰਾ ਹੈ ਕਿ ਕਾਮ ਪਿਆਰਾ ਹੈ? ਸ਼ਕਲ ਪਿਆਰਾ ਹੈ ਕਿ ਚੰਮ ਪੇ ਚੰਮ ਪਿਆਰਾ ਹੈ ਕਿ ਕੰਮ ਪਿਆਰਾ ਹੈ ਸਾਹਿਬ? ਕਿਉਂਕਿ ਉਹਨਾਂ ਨੇ ਜਿਹੜਾ ਯੂਪੀ ਬਦਮਾਸ਼ੀ ਗੁੰਡਾਗਰਦੀ ਦੇ ਨਾਮ ਤੋਂ ਜਾਣਿਆ ਜਾਂਦਾ ਸੀਗਾ, ਉਹ ਜੜੋਂ ਕੱਟਤਾ। ਤੇ ਤੁਹਾਡਾ ਕੀ ਖਿਆਲ ਹੈ, ਜਿਹੜੇ ਮਾਤਾਵਾਂ ਭੈਣਾਂ ਆਪਣੇ ਬੱਚਿਆਂ ਦੇ ਪ੍ਰਤੀ ਚਿੰਤਤ ਹੈ, ਭਰਾਵਾਂ ਦੇ ਪ੍ਰਤੀ ਚਿੰਤਤ ਹੈ, ਉਹਨਾਂ ਨੂੰ ਲੱਗਦਾ ਨਹੀਂ ਵੀ ਹੁਣ ਮੌਕਾ ਆ ਗਿਆ ਸਾਹਿਬ? The time has come, the time has come. Punjab needs a change. Punjab ਬਦਲਾਅ ਭਾਲ ਰਿਹਾ ਸਾਹਿਬ। ਬਾਕੀ ਸਾਰਾ ਕੁਝ ਦੇਖ ਲਿਆ, ਵਰਤ ਕੇ ਦੇਖ ਲਿਆ। ਮੈਂ ਕੋਈ ਜੋਤਸ਼ੀ ਨਹੀਂ, ਮੈਨੂੰ ਕੋਈ ਗਿਆਨ ਨਹੀਂ, ਪਤਾ ਨਹੀਂ, ਮੈਨੂੰ ਲੱਗਦਾ ਨਹੀਂ ਵੀ ਆਪਣੇ ਪਿੰਡ ਚੋਂ ਕੀ ਨਿਕਲੂਗਾ, ਕੀ ਰਿਜ਼ਲਟ ਆਣੇ ਹੈ। ਪਰ ਇੱਕ ਗੱਲ ਮੈਂ ਦੇਖ ਰਿਹਾ ਕਿ ਪੰਜਾਬ ਦੇ ਲੋਕ ਬਦਲਾਅ ਦੇਖ ਰਹੇ ਹੈ ਤੇ ਬਦਲਾਅ ਦੀ ਅਗਰ ਆਸ ਦੀ ਕਿਰਨ ਕਿਸੇ ਨੂੰ ਦਿਖਦੀ ਹੈ ਤਾਂ ਉਹ ਬੀਜੇਪੀ 'ਚ ਦਿਸਦੀ ਹੈ ਸਭ, ਬਿਲਕੁਲ ਸਭ।